ਹਾਂਜੀ ਬਾਬਿਓ, ਕੀ ਹਾਲ ਹੈ ਜੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆਹ ਕਿੱਟ ਆਈ ਆਪਣੇ ਕੋਲ ਇੱਕ 4200 ਵਾਟ ਦੀ, DX ਦੀਆਂ ਕਿੱਟਾਂ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ, ਮਿਸਤਰੀ ਭਰਾਵਾਂ ਨੂੰ ਸਭ ਨੂੰ ਪਤਾ ਹੈ। ਤੇ ਆਹ ਕਿੱਟ ਦਾ ਇੰਨਾ ਨਾਸ ਵੱਢਿਆ, ਕਿਸੇ ਮਿਸਤਰੀ ਕੋਲ ਬਾਈ ਲੈ ਕੇ ਗਿਆ ਸੀ ਤੇ ਹੁਣ ਇਹਨੂੰ ਅਸੀਂ ਆਪਾਂ ਖੋਲ੍ਹਿਓ, ਬਾਈ ਕਹਿੰਦਾ 2 ਦਿਨ ਵੀ ਨਹੀਂ ਚੱਲਦਾ, ਪੰਜ ਛੇ ਵਾਰ ਰਿਪੇਅਰ ਹੋ ਗਿਆ। ਇਹਦੇ ਹਾਲਾਤ ਚੱਲਣ ਵਾਲੇ ਲੱਗਦੇ ਆ। ਤੁਸੀਂ ਦੇਖੋ, ਆਹ ਪ੍ਰਿੰਟਾਂ ਨਾਲ ਕਦੇ ਕਿੱਟਾਂ ਚੱਲਦੀਆਂ? ਤੇ ਬਾਈ ਮੇਰਿਓ, ਮੇਰੀ ਤਾਂ ਰਿਕੁਐਸਟ ਵਾਲੀ ਗੱਲ ਹੈ ਵੀ ਜੇ ਕੰਮ ਕਰਨਾ ਸ਼ੌਂਕ ਨਾਲ ਕਰੋ ਯਾਰ, ਇਹੋ ਜਿਹਾ ਘਟੀਆ ਕੰਮ ਕਰੇ ਤਾਂ ਕੋਈ ਫਾਇਦਾ ਨਹੀਂ। ਕਸਟਮਰ ਵੀ ਵਿਚਾਰਾ ਤੰਗ ਹੁੰਦਾ ਹੈ ਤੇ ਮੁੜ ਕੇ ਉਹਦੀ ਸੋਚ ਕਿੱਥੇ ਤੱਕ ਜਾਂਦੀ ਹੈ ਵੀ ਰਿਪੇਅਰ ਕਰਾਏ 'ਚ ਕੋਈ ਫਾਇਦਾ ਨਹੀਂ, ਐਸੇ ਚੱਕਰ 'ਚ ਜਾਂਦੀ ਹੈ। ਰਿਪੇਅਰ ਦਾ ਫਾਇਦਾ ਵੀ ਹੁੰਦਾ ਜੇ ਆਪਾਂ ਰਿਪੇਅਰ ਨੂੰ ਵਧੀਆ ਢੰਗ ਨਾਲ ਤੇ ਤਰੀਕੇ ਨਾਲ ਕਰਾਂਗੇ। ਹੁਣ ਕੰਪਨੀ ਨੇ ਜਿਹੜੇ ਪ੍ਰਿੰਟ ਦਿੱਤੇ ਆ ਯਾਰ ਥੱਲੇ, ਉਹ ਪ੍ਰਿੰਟ ਪੱਟ ਕੇ ਤੁਸੀਂ ਜੰਪਰ ਲਾ ਲਾ ਕੇ ਜੁਗਾੜ ਕਰੀ ਜਾਂਦੇ ਹੋ, ਟਰੈਕਟਰ ਤੇ ਜੰਪਰ ਨਹੀਂ ਚੱਲਦੇ। ਆਹ ਚਿੱਟੇ ਰੰਗ ਦੀ ਤਾਰ ਦੇਖੋ ਯਾਰ, ਕੀ ਹਾਲਾਤ ਹੈ, ਜਮਾਂ ਰੱਦੀ ਤਾਰ ਲਾਈ ਹੈ ਵਿੱਚ, ਜਿਹੜੀ ਪਲੱਸ ਦੀ ਤਾਰ ਲੱਗੀ ਹੈ।
ਫੋਨ ਚੱਲੀ ਹੋਣਾ, ਚੈੱਕ ਕਰਾ ਦਿਓ।
ਬਾਕੀ ਤੁਸੀਂ ਹਾਲਾਤ ਆਪ ਦੇਖ ਸਕਦੇ ਹੋ ਕਿੱਟ ਦੇ ਕੀ ਹਾਲਾਤ ਹੈ। ਤੇ ਮਿਸਤਰੀ ਭਰਾਵਾਂ ਨੂੰ ਮੇਰੀ ਇਹੋ ਬੇਨਤੀ ਹੈ ਵੀ ਜਿਹੜਾ ਭਰਾ ਰਿਪੇਅਰ ਵਗੈਰਾ 'ਚ ਨਹੀਂ ਮੱਥਾ ਮਾਰਦਾ, ਉਹ ਨਾ ਮੱਥਾ ਮਾਰਿਆ ਕਰੋ। ਆਹ ਪਲੱਸ 32 ਵੋਲਟ ਦੀ ਤਾਰ ਜਾਂਦੀ ਹੈ ਇਹਨੂੰ BT ਨੂੰ, ਉਹ ਦੇਖੋ ਕਿੱਥੇ ਠੋਕ ਕੇ ਸਿੱਧੀ ਫਿਊਜ਼ ਤੋਂ ਅਗਲੇ ਪਾਸੇ ਲਾਤੀ। ਬਸ ਠੀਕ ਹੈ ਵੀ ਕੰਮ ਨੱਕੀ ਹੈ, ਕੇਰਾਂ 12 ਵੋਲਟ ਜਾਣ ਲੱਗ ਗਈ, ਚੱਲ ਪਿਆ, ਓਕੇ, ਚਲਾ ਕੇ ਕੇਰਾਂ ਚੈੱਕ ਕਰਵਾ ਤਾ, ਅਗਲੇ ਨੂੰ ਫੜਾ ਦੇਣਾ। ਜੇ ਮਿਸਤਰੀ ਭਰਾ ਮੇਰੀ ਇਸ ਗੱਲ ਤੋਂ ਸਹਿਮਤ ਨੇ ਜਾਂ ਕੋਈ ਕਸਟਮਰ ਵੀ ਮੇਰੀ ਵੀਡੀਓ ਦੇਖ ਰਿਹਾ ਹੈ ਸਹਿਮਤ ਹੈ, ਤਾਂ ਭਾਈ ਮੇਰੀ ਤਾਂ ਇਹੀ ਰਿਕੁਐਸਟ ਹੈ ਵੀ ਕਿਤੇ ਵੀ ਤੁਸੀਂ ਰਿਪੇਅਰ ਕਰਾਓ, ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਗਲਾ ਰਿਪੇਅਰ ਚੰਗੀ ਕਰਦਾ ਵੀ ਆ। ਜੰਪਰਾਂ ਨਾਲ ਨਹੀਂ ਜੁਗਾੜ ਲੱਗਦੇ ਕਦੇ ਵੀ, ਜਿਹੜੀ ਕੰਪਨੀ ਪ੍ਰੋਡਕਟ। ਧੰਨਵਾਦ ਦੋਸਤੋ।